ਨਮਸਕਾਰ, BHARAT NETNEWS ਸਵਾਲ ਆਪਕਾ ਵਿੱਚ ਤੁਹਾਡੇ ਹੋਸਟ ਰਾਜੀਵ ਭਾਰਦਵਾਜ ਵੱਲੋਂ ਸਵਾਗਤ ਹੈ। ਦੋਸਤੋ, ਜਿਸ ਤਰ੍ਹਾਂ ਕਿ ਸੂਬਾ ਸਰਕਾਰ ਵੱਲੋਂ ਇੱਕ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਮੁਹਿੰਮ ਜਿਹੜੀ ਹੈ ਉਹ ਛੇੜੀ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀਗਾ ਯੁੱਧ ਨਸ਼ਿਆਂ ਵਿਰੁੱਧ, ਔਰ ਉਸ ਦੇ ਚੱਲਦਿਆਂ ਹੀ ਕਈ ਜਿਹੜੇ ਅ, ਆਗੂ ਨੇ, ਕਈ ਜਿਹੜੇ ਨਸ਼ਾ ਤਸਕਰ ਵੱਡੇ ਗਿਣਤੀ ਦੇ ਵਿੱਚ ਜਿਹੜੇ ਆ ਫੜ ਕੇ ਪੁਲਿਸ ਵੱਲੋਂ ਜੇਲ੍ਹਾਂ ਵਿੱਚ ਵੀ ਧੱਕੇ ਗਏ ਆ ਅਤੇ ਉਸ ਦੇ ਨਾਲ ਹੀ ਜਿਹੜੇ ਨੌਜਵਾਨ ਨਸ਼ਾ ਕਰਦੇ ਸਨ ਉਹਨਾਂ ਨੂੰ ਅ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ ਸੀਗਾ। ਔਰ ਜਿਹੜੀ ਅੱਜ ਦੀ ਤਾਜ਼ੀ ਜਿਹੜੀ ਖਬਰ ਤੁਹਾਡੇ ਸਾਹਮਣੇ ਸ਼ੇਅਰ ਕਰ ਰਹੇ ਹਾਂ, ਉਹ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਰਾਹੀਂ ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਸੁਜਾਨਪੁਰ ਦੇ ਪ੍ਰੇਮ ਨਗਰ ਵਿਖੇ, ਜਿੱਥੇ ਕਿ ਮੁਹੱਲਾ ਪ੍ਰੇਮ ਨਗਰ ਵਿਖੇ ਇੱਕ ਸ਼ਖਸ ਵੱਲੋਂ ਜਿਹੜਾ ਨਸ਼ਾ ਤਸਕਰੀ ਦੇ ਕਾਫੀ ਜਿਹੜੇ ਮਾਮਲੇ, ਅ, ਲਗਭਗ ਸਤਾਈ ਦੇ ਕਰੀਬ ਮਾਮਲੇ ਜਿਹੜੇ ਆ ਨਸ਼ਾ ਤਸਕਰੀ ਦੇ ਉਹਨਾਂ ਦੇ ਉੱਤੇ ਲੱਗੇ ਹੋਏ ਸਨ ਅਤੇ ਜਿਹਦੇ ਚੱਲਦਿਆਂ ਅੱਜ ਪੰਜਾਬ ਪੁਲਿਸ ਵੱਲੋਂ ਸਖਤਾਈ ਕਰਦਿਆਂ ਉਸ ਦਾ ਜਿਹੜਾ ਮਕਾਨ ਹੈ ਉਹ ਤੋੜਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹ ਮਕਾਨ ਜਿਹੜਾ ਆ ਉਹ ਉਸੇ ਨਸ਼ਾ ਤਸਕਰੀ ਤੋਂ ਕਰਕੇ ਉਹਨਾਂ ਪੈਸਿਆਂ ਤੋਂ ਹੀ ਇਹ ਮਕਾਨ ਜਿਹੜਾ ਬਣਾਇਆ ਗਿਆ ਸੀਗਾ, ਜਿਹਦੇ ਚੱਲਦਿਆਂ ਸਖਤ ਕਾਰਵਾਈ ਕਰਦਿਆਂ ਪੰਜਾਬ ਪੁਲਿਸ ਵੱਲੋਂ ਮਕਾਨ ਜਿਹੜਾ ਹੈ ਅੱਜ ਤੋੜਿਆ ਗਿਆ ਹੈ। ਹੋਰ ਕੀ ਕਿਹਾ ਹੈ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਉਹਨਾਂ ਨੇ, ਤੁਸੀਂ ਖੁਦ ਸੁਣੋ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, BHARAT NETNEWS ਸਵਾਲ ਆਪਕਾ ਤੋਂ ਖਾਸ ਰਿਪੋਰਟ।
ਦੇਖੋ, ਮਿਊਨਿਸਪਲ ਕੌਂਸਲ ਜਿਹੜੀ ਕਾ- ਹੈਗੀ ਆ ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਣਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਜਿਹੜੇ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ, ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ ਸਤਾਈ ਮੁਕੱਦਮੇ ਨਾਰਕੋਟਿਕਸ ਦੇ ਦਰਜ ਆ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਇਮਾਰਤ ਕੀਤੀ ਆ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਸ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਉਹਨਾਂ ਦਾ ਪਿਛੋਕੜ ਜਿਹੜਾ ਜਿਹੜਾ ਹੈਗਾ ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈ ਜੀ।
ਸਰ, ਇਨ ਫਿਊਚਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ?
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉਦੋਂ ਉਦੋਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ ਅਸੀਂ ਉਹਨਾਂ ਨੂੰ ਅਹ, ਜਿਹੜੀਆਂ ਬਿਲਡਿੰਗਸ ਵਾਸਤੇ ਆ ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਮਦਦ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ ਰਵਾਂਗੇ।